ਇੱਕ ਪਾਸੇ ਤੇਰਾਂ ਜ਼ੀਰੋ ਨਾਲ ਤੁਸੀਂ ਟਾਰਗੇਟ ਜਿਹੜਾ ਰੱਖਿਆ ਹੋਇਆ, ਕੀ ਲੱਗ ਰਿਹਾ ਕਿ ਪੂਰਾ ਹੋ ਰਿਹਾ ਉਹ?
ਪੰਜਾਬ ਸਰਕਾਰ ਜਿਹੜੀ ਮੌਕੇ ਦੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਕੰਮ ਕਰ ਰਹੀ ਹੈ, ਤਾਂ ਉਹ ਦੋ ਸਾਲ ਦਾ ਜਿਹੜਾ ਕਾਰਜਕਾਲ, ਉਹਦੇ ਵਿੱਚ ਜੋ ਪ੍ਰਾਪਤੀਆਂ ਨੇ,
ਆਮ ਆਦਮੀ ਪਾਰਟੀ ਪਹਿਲੀ ਪਸੰਦ ਬਣ ਰਹੀ ਹੈ ਜਾਂ ਫਿਰ ਇਸ ਵਾਰ ਉਹ ਕੁਝ ਦੇਖਣ ਨੂੰ ਨਹੀਂ ਮਿਲੇਗਾ ਜਿਹੜਾ ਬਦਲਾਅ ਵਾਲੀ ਹਨੇਰੀ ਆਈ ਸੀ ਪਿਛਲੀ ਵਾਰ ਦੋ ਹਜ਼ਾਰ ਬਾਈ ਚ?
ਸਾਰੀਆਂ ਗਰੰਟੀਆਂ ਔਰ ਚੀਜ਼ਾਂ ਕਦੇ ਹਮੇਸ਼ਾ ਇਹ ਨਹੀਂ ਹੋਇਆ ਕਿ ਸਰਕਾਰ ਅੱਧ 'ਚ ਹੋਵੇ ਤੇ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣ। ਮੋਦੀ ਸਰਕਾਰ ਨੇ ਉਹ ਕਿਸਾਨ ਅੰਦੋਲਨ ਨੂੰ ਜਿਹੜਾ ਵਧਣ ਤੋਂ, ਦਿੱਲੀ ਵੱਲ ਵਧਣ ਤੋਂ ਰੋਕਿਆ, ਔਰ ਇਹ ਸਾਰੀਆਂ ਚੀਜ਼ਾਂ ਨੇ ਉਹਦਾ ਬਹੁਤ ਵੱਡਾ ਅਸਰ ਜਿਹੜਾ ਪੰਜਾਬ ਦੀ ਰਾਜਨੀਤੀ ਤੇ VOTING ਤੇ ਵੀ ਜਿਹੜਾ ਦੇਖਣ ਨੂੰ ਜਿਹੜਾ ਮਿਲੇਗਾ।
ਤਾਂ ਸੰਧੂ ਸਾਹਿਬ, ਦੇਖਿਆ ਜਾਵੇ ਕਿ ਪੰਜਾਬ ਦਾ ਬਾਰਡਰ ਪਾਰ ਕਰਦੇ ਹਾਂ, ਸਰਹੱਦ ਪਾਰ ਕਰਦੇ ਹਾਂ, ਉੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਇੱਕ ਮੰਚ ਤੇ ਨੇ, ਤਾਂ ਪੰਜਾਬ ਵਿੱਚ ਕਿਉਂ ਨਹੀਂ ਉਹ ਜਿਹੜਾ ਇੱਕ ਮੰਚ ਤੇ ਆ ਸਕੇ, ਜਾਂ ਫਿਰ ਲੋਕਾਂ 'ਚ ਕਿੱਦਾਂ ਦਾ ਪ੍ਰਚਾਰ ਤੁਸੀਂ ਕੀਤਾ?
ਜੋ ਤਾਨਾਸ਼ਾਹੀ ਰਵੱਈਆ ਜੋ ਮੋਦੀ ਸਰਕਾਰ ਵੱਲੋਂ ਅਪਣਾਇਆ ਗਿਆ, ਜੋ ਸਾਹਮਣੇ ਚੀਜ਼ ਹੈਗੀ ਹੈ ਉਹ ਮਤਲਬ ਕਿ ਉਹ ਨਹੀਂ ਦਿਖਾਇਆ ਜਾ ਰਿਹਾ, ਔਰ ਜੋ ਦਿਖਾਇਆ ਜਾ ਰਿਹਾ ਉਹ ਨਹੀਂ ਹੈਗਾ। ਚੋਣਾਂ ਜਿਹੜੀਆਂ ਨੇ ਭਾਈਵਾਲਾਂ ਨੇ ਆਪਣੇ ਤੌਰ ਤੇ ਲੜੀਆਂ ਨੇ, ਉਹ ਉਹਨਾਂ ਸਟੇਟਾਂ ਦੇ ਵਿੱਚ ਲੜੀਆਂ ਜਿੱਥੇ ਜਿਹੜੀ ਭਾਜਪਾ ਦਾ ਖਾਤਾ ਖੋਲ੍ਹਣ ਦੀ ਸੰਭਾਵਨਾ ਨਹੀਂ ਹੈਗੀ।
ਤੁਸੀਂ ਹੁਣ ਪਿੰਡਾਂ ਵਿੱਚ ਵੀ ਹੋ ਕੇ ਆਏ ਹੋ ਤੇ ਪਟਿਆਲਾ ਸੀਟ ਤੋਂ ਤੁਹਾਡੇ ਉਮੀਦਵਾਰ ਨੇ ਡਾਕਟਰ ਬਲਵੀਰ ਸਿੰਘ, ਤਾਂ ਕਿੱਦਾਂ ਦਾ ਰਿਸਪਾਂਸ ਹੈ ਜਿਹੜਾ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ?
ਕਿ ਦੂਜੀਆਂ ਧਿਰਾਂ ਦਾ ਕੋਈ ਪੋਲਿੰਗ ਬੂਥ ਹੀ ਹੈ ਨਹੀਂ ਸੀ ਤੇ ਸਿਰਫ ਅੰਦਰ ਪੋਲਿੰਗ ਏਜੰਟ ਜ਼ਰੂਰ ਬਿਠਾਏ ਹੋਏ ਸਨ, ਤੇ ਮਤਲਬ ਕਿ ਇਸ ਤਰ੍ਹਾਂ ਦਾ ਜਿਹੜਾ ਹੈਗਾ ਕਿ ਫੈਸਲਾ ਭਾਵੇਂ ਲੋਕਾਂ ਨੇ ਕਰਨਾ ਹੈ, ਜੋ ਬਾਹਰੀ ਦ੍ਰਿਸ਼ ਸੀ ਉਹ ਆਪ ਦੇ ਹੱਕ ਵਿੱਚ ਸੀ।
ਪੰਜਾਬ ਵਿੱਚ ਆਖਰੀ ਪੜਾਅ ਦੀਆਂ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ ਤੇ ਬਹੁਤ ਗਿਣਤੀ 'ਚ VOTING ਹੋ ਚੁੱਕੀ ਹੈ, ਤੇ ਉੱਥੇ ਹੀ ਪੰਜਾਬ 'ਚ ਆਮ ਆਦਮੀ ਪਾਰਟੀ ਕਿੱਥੇ ਖੜੀ ਹੈ, ਤਾਂ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਆਗੂ ਨੇ ਇੰਦਰਜੀਤ ਸੰਧੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਬਿਜੀ ਸ਼ਡਿਊਲ 'ਚ ਟਾਈਮ ਕੱਢਿਆ ਤੇ ਇੱਕ ਪਾਸੇ ਤੇਰਾਂ ਜ਼ੀਰੋ ਨਾਲ ਤੁਸੀਂ ਟਾਰਗੇਟ ਜਿਹੜਾ ਰੱਖਿਆ ਹੋਇਆ, ਕੀ ਲੱਗ ਰਿਹਾ ਕਿ ਪੂਰਾ ਹੋ ਰਿਹਾ ਉਹ?
ਆ ਬਿਲਕੁਲ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਬੁਲਾਇਆ, ਔਰ ਜਿਹੜੀਆਂ ਇਹ ਚੋਣਾਂ ਨੇ ਬਹੁਤ ਮਹੱਤਵਪੂਰਨ ਜਿਹੜੀਆਂ ਚੋਣਾਂ ਨੇ, ਕਿਉਂਕਿ ਪਿੱਛੇ ਜਿਹੜਾ ਕਿਸਾਨ ਅੰਦੋਲਨ ਜਿਹੜਾ ਹੋ ਕੇ ਹਟਿਆ ਸੀ ਦੋ ਹਜ਼ਾਰ ਬਾਈ 'ਚ ਵੀ ਹੋਇਆ ਤੇ ਹੁਣ ਬਿਲਕੁਲ ਚੌਵੀ ਦੇ ਵਿੱਚ ਇਹ ਜਿਹੜਾ ਰਿਪੀਟ ਹੋਇਆ, ਔਰ ਜਿਵੇਂ ਉੱਤੇ ਕੇਂਦਰ ਦੀ ਮੋਦੀ ਸਰਕਾਰ ਨੇ ਉਹ ਕਿਸਾਨ ਅੰਦੋਲਨ ਨੂੰ ਜਿਹੜਾ ਵਧਣ ਤੋਂ, ਦਿੱਲੀ ਵੱਲ ਵਧਣ ਤੋਂ ਰੋਕਿਆ, ਔਰ ਇਹ ਸਾਰੀਆਂ ਚੀਜ਼ਾਂ ਨੇ, ਉਹਦਾ ਬਹੁਤ ਵੱਡਾ ਅਸਰ ਜਿਹੜਾ ਪੰਜਾਬ ਦੀ ਰਾਜਨੀਤੀ ਤੇ VOTING ਤੇ ਵੀ ਜਿਹੜਾ ਦੇਖਣ ਨੂੰ ਜਿਹੜਾ ਮਿਲੇਗਾ। ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਜਿਹੜੀ ਮੌਕੇ ਦੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਕੰਮ ਕਰ ਰਹੀ ਹੈ, ਤਾਂ ਉਹ ਦੋ ਸਾਲ ਦਾ ਜਿਹੜਾ ਕਾਰਜਕਾਲ, ਉਹਦੇ ਵਿੱਚ ਜੋ ਪ੍ਰਾਪਤੀਆਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ, ਉਹ ਚਾਹੇ ਬਿਜਲੀ ਦੇ ਵਿੱਚ ਜਾਂ ਹੋਰ ਹੈ, ਉਹ ਸਾਰੀਆਂ ਪ੍ਰਾਪਤੀਆਂ ਦਾ ਵੀ ਵਿਸ਼ੇਸ਼ ਜ਼ਿਕਰ ਜਿਹੜਾ ਹੋ ਰਿਹਾ। ਉਹਨੂੰ ਪਾਰਟੀ ਨੇ ਵੀ ਪੂਰਾ ਖੂਬ ਪ੍ਰਚਾਰਿਆ। ਔਰ ਇਸ ਤੋਂ ਇਲਾਵਾ ਜਿਹੜਾ ਨੈਸ਼ਨਲ ਲੈਵਲ ਤੇ ਜਿਹੜਾ ਇੰਡੀਆ ਗੱਠਜੋੜ ਜਿਹੜਾ ਬਣਿਆ, ਉਹਨੇ ਵੀ ਨਵੀਆਂ ਸੰਭਾਵਨਾਵਾਂ ਨੂੰ ਜਿਹੜਾ ਜਨਮ ਦਿੱਤਾ।
ਆਪਾਂ ਇੱਧਰ ਵੀ ਵੱਧਦੇ ਹਾਂ ਤਾਂ ਮੌਜੂਦਾ ਸਥਿਤੀ 'ਚ ਵੋਟਾਂ ਪੈ ਰਹੀਆਂ ਨੇ, ਤੁਹਾਡਾ ਇੰਨਾ ਪੁਰਾਣਾ ਤਜਰਬਾ ਹੈ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਡਾਕਟਰ ਨੇ ਉਹ ਫੇਸ ਤੋਂ ਹੀ ਅੰਦਾਜ਼ਾ ਲਗਾ ਸਕਦੇ ਆ ਕਿ ਕਿੰਨੀ ਕੁ ਇਸ ਨੂੰ ਗੰਭੀਰ ਬਿਮਾਰੀ ਹੈ ਜਿਹੜਾ ਮਰੀਜ਼ ਹੁੰਦਾ। ਤਾਂ ਤੁਸੀਂ ਵੀ ਸਿਆਸੀ ਤੌਰ ਤੇ ਡਾਕਟਰ ਆਪਣੇ ਆਪ 'ਚ ਹੈ ਉਹ ਮਾਹਿਰ ਹੋ ਸਿਆਸੀ ਤੌਰ ਤੇ, ਤਾਂ ਤੁਹਾਨੂੰ ਕਿਵੇਂ ਲੱਗ ਰਿਹਾ ਹੈ ਕਿ ਲੋਕ ਕਿਸ ਹੱਦ ਤੱਕ ਜਿਹੜਾ ਜਾ ਕੇ ਵੋਟਾਂ ਪਾ ਰਹੇ ਨੇ ਤੇ ਆਮ ਆਦਮੀ ਪਾਰਟੀ ਪਹਿਲੀ ਪਸੰਦ ਬਣ ਰਹੀ ਹੈ, ਜਾਂ ਫਿਰ ਇਸ ਵਾਰ ਉਹ ਕੁਝ ਦੇਖਣ ਨੂੰ ਨਹੀਂ ਮਿਲੇਗਾ ਜਿਹੜਾ ਬਦਲਾਅ ਵਾਲੀ ਹਨੇਰੀ ਆਈ ਸੀ ਪਿਛਲੀ ਵਾਰ ਦੋ ਹਜ਼ਾਰ ਬਾਈ 'ਚ?
ਨਹੀਂ, ਵੇਖੋ, ਇਹ ਤਾਂ ਹੈਗਾ ਕਿ ਜਦੋਂ ਸੱਤਾਧਾਰੀ ਧਿਰ ਕੋਈ ਵੀ ਹੁੰਦੀ ਹੈ, ਉਹਦੇ ਵਾਸਤੇ ਚੈਲੰਜ ਹੁੰਦੇ ਨੇ, ਤੇ ਕਿਉਂਕਿ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਸਾਰੀਆਂ ਗਰੰਟੀਆਂ ਔਰ ਚੀਜ਼ਾਂ ਕਦੇ ਹਮੇਸ਼ਾ ਇਹ ਨਹੀਂ ਹੋਇਆ ਕਿ ਸਰਕਾਰ ਅੱਧ 'ਚ ਹੋਵੇ ਤੇ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣ, ਪਰ ਫਿਰ ਵੀ ਕਿਉਂਕਿ ਭਗਵੰਤ ਸਿੰਘ ਮਾਨ ਦੀ ਜੋ ਸਰਕਾਰ ਹੈ ਉਹ ਬਹੁਤ ਕੁਝ ਕਰਨ ਦੇ ਵਿੱਚ ਸਫਲ ਹੋਈ ਹੈ। ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਿਵੇਂ ਬਿਜਲੀ ਬਿੱਲਾਂ ਦੀ, ਖਾਸ ਕਰਕੇ ਬਿਜਲੀ ਬਿੱਲ ਜ਼ੀਰੋ ਦੀ ਖਾਸ ਚਰਚਾ ਹੈ, ਨਹਿਰੀ ਪਾਣੀ ਦੀ ਜਿਹੜੀ ਖੇਤਾਂ ਵਿੱਚ ਪਹੁੰਚਾਉਣ ਦੀ ਉਹਦੀ ਚਰਚਾ ਹੈ, ਔਰ ਕਿਸਾਨਾਂ ਦੀ ਜਿਹੜੀ ਮੰਗ ਹੋਇਆ ਕਰਦੀ ਸੀ ਕਿ ਅੱਠ ਨੌ ਘੰਟੇ ਬਿਜਲੀ ਮਿਲੇ ਉਹਨਾਂ ਦੇ ਖੇਤਾਂ ਨੂੰ, ਤਾਂ ਉਹਨਾਂ ਦੀਆਂ ਮੋਟਰਾਂ ਤੇ ਅਨਲਿਮਟਿਡ ਜਿਹੜੀ ਬਿਜਲੀ ਮਿਲੀ ਉਹਦੀ ਵੀ ਚਰਚਾ ਹੈ। ਔਰ ਹੋਰ ਵੀ ਜਿਹੜੇ ਬਹੁਤ ਸਾਰੇ ਜਿਹੜੇ ਕੰਮ ਨੇ ਸਟੇਟ ਗੌਰਮੈਂਟ ਵੱਲੋਂ ਕੀਤੇ ਗਏ ਨੇ। ਨੌਕਰੀਆਂ ਦੀ ਗੱਲ ਹੈ, ਪਹਿਲਾਂ ਵਿਧਾਨ ਸਭਾ ਦੇ ਵਿੱਚ ਇਹ ਸਵਾਲ ਹੁੰਦਾ ਸੀ ਕਿ ਮੌਜੂਦਾ ਸਰਕਾਰ ਨੇ ਕੋਈ ਨੌਕਰੀ ਦਿੱਤੀ ਜਾਂ ਨਾ ਦਿੱਤੀ। ਸੰਤਾਲੀ ਹਜ਼ਾਰ ਨੌਕਰੀਆਂ ਦਾ ਵਿਸ਼ੇਸ਼ ਜ਼ਿਕਰ ਹੈ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਜਿਹੜੀ ਹੈ ਹੋਈ ਭਾਵੇਂ ਪਹਿਲਾਂ ਵੀ, ਪਰ ਅਮਲੀ ਰੂਪ 'ਚ ਜਿਹੜਾ ਉਹ ਪਹਿਲੀ ਦਫਾ ਹੋਈ ਹੈ। ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਅਸਰ ਜਿਹੜਾ ਜ਼ਰੂਰ ਮਿਲੇਗਾ ਤੁਹਾਡੇ ਸਾਹਮਣੇ, ਇਹਦਾ ਨਤੀਜਾ ਜਿਹੜਾ ਲੋਕ ਵੋਟ ਦੇ ਵਿੱਚ ਜਿਹੜਾ ਕਨਵਰਟ ਹੋਏਗੀ ਇਹ ਚੀਜ਼।
ਤਾਂ ਸੰਧੂ ਸਾਹਿਬ, ਦੇਖਿਆ ਜਾਵੇ ਕਿ ਪੰਜਾਬ ਦਾ ਬਾਰਡਰ ਪਾਰ ਕਰਦੇ ਹਾਂ, ਸਰਹੱਦ ਪਾਰ ਕਰਦੇ ਹਾਂ, ਉੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਇੱਕ ਮੰਚ ਤੇ ਨੇ, ਤਾਂ ਪੰਜਾਬ ਵਿੱਚ ਕਿਉਂ ਨਹੀਂ ਉਹ ਜਿਹੜਾ ਇੱਕ ਮੰਚ ਤੇ ਆ ਸਕੇ, ਜਾਂ ਫਿਰ ਲੋਕਾਂ 'ਚ ਕਿੱਦਾਂ ਦਾ ਪ੍ਰਚਾਰ ਤੁਸੀਂ ਕੀਤਾ ਤੇ ਲੋਕ ਜਿਹੜੇ ਆ ਆਮ ਆਦਮੀ ਪਾਰਟੀ ਜਾਂ ਨਾਲ ਜੁੜਨ ਕਾਂਗਰਸ ਪਾਰਟੀ ਨੂੰ ਛੱਡ ਕੇ, ਹਾਲਾਂਕਿ ਇੰਡੀਆ ਲੈਵਲ ਤੇ ਇਕੱਠੇ ਨੇ?
ਦੇਖੋ, ਇੰਡੀਆ ਗੱਠਜੋੜ ਜਿਹੜਾ ਬਣਿਆ ਉਹ ਕੋਈ ਇਸ ਕਰਕੇ ਨਹੀਂ ਕਿ ਇੱਕ ਪਾਰਟੀ ਨੂੰ ਜਿਤਾਉਣ ਵਾਸਤੇ ਗੱਠਜੋੜ ਨਹੀਂ ਬਣਿਆ, ਉਹ ਗੱਠਜੋੜ ਬਣਿਆ ਦੇਸ਼ ਹਿੱਤ ਵਿੱਚ।
ਔਰ ਅੱਜ ਲੋਕਤੰਤਰ ਦਾ ਜਿਹੜਾ ਜੋ ਪਿਛਲੇ ਸਮੇਂ 'ਚ ਕਤਲ ਹੋਇਆ, ਜੋ ਜਿਵੇਂ ਈਡੀ, ਸੀਬੀਆਈ, ਕੋਰਟਾਂ, ਸਾਰਾ ਕੁਛ, ਪ੍ਰੈਸ ਦੀ ਆਜ਼ਾਦੀ ਇਹ ਜਿਹੜੀ ਖਤਮ ਹੋ ਗਈ, ਤਾਂ ਜੋ ਤਾਨਾਸ਼ਾਹੀ ਰਵੱਈਆ ਜੋ ਮੋਦੀ ਸਰਕਾਰ ਵੱਲੋਂ ਅਪਣਾਇਆ ਗਿਆ, ਜੋ ਸਾਹਮਣੇ ਚੀਜ਼ ਹੈਗੀ ਹੈ ਉਹ ਮਤਲਬ ਕਿ ਉਹ ਨਹੀਂ ਦਿਖਾਇਆ ਜਾ ਰਿਹਾ ਔਰ ਜੋ ਦਿਖਾਇਆ ਜਾ ਰਿਹਾ ਉਹ ਨਹੀਂ ਹੈਗਾ। ਤੇ ਸੋ ਇਹ ਸਾਰੀਆਂ ਸੰਭਾਵਨਾਵਾਂ ਦੇ ਵਿੱਚੋਂ ਇੰਡੀਆ ਗੱਠਜੋੜ ਜਿਹੜਾ ਬਣਿਆ। ਪਰ ਇਹਦੇ ਨਾਲ ਨਾਲ ਜਿਹੜੀ ਦੂਜੀ ਗੱਲ ਹੈ ਉਹ ਇਹ ਹੈਗੀ ਹੈ ਕਿ ਜਿੱਥੇ ਚੋਣ ਚੋਣਾਂ ਜਿਹੜੀਆਂ ਨੇ ਭਾਈਵਾਲਾਂ ਨੇ ਆਪਣੇ ਤੌਰ 'ਤੇ ਲੜੀਆਂ ਨੇ, ਉਹ ਉਹਨਾਂ ਸਟੇਟਾਂ ਦੇ ਵਿੱਚ ਲੜੀਆਂ ਜਿੱਥੇ ਜਿਹੜੀ ਭਾਜਪਾ ਦਾ ਖਾਤਾ ਖੋਲ੍ਹਣ ਦੀ ਸੰਭਾਵਨਾ ਨਹੀਂ ਹੈਗੀ। ਅਤੇ ਅੱਗੇ ਅਕਾਲੀ ਦਲ ਔਰ ਬੀਜੇਪੀ ਇਕੱਠੇ ਚੋਣ ਲੜਿਆ ਕਰਦੇ ਸਨ ਅਤੇ ਅਸੀਂ ਇਸ ਉਮੀਦ ਨਾਲ ਲੜਿਆ ਕਿ ਭਾਜਪਾ ਔਰ ਅਕਾਲੀ ਦਲ ਵੀ ਜਦੋਂ ਵੱਖਰੇ ਵੱਖਰੇ ਲੜਦੇ ਨੇ ਤਾਂ ਕੁਦਰਤੀ ਹੈ ਵੀ ਇਹ ਮੇਰੇ ਖਿਆਲ 'ਚ ਕਿਸੇ ਵੀ ਸੀਟ ਜਿਹੜੀ ਵੋਟ ਨੂੰ ਸੀਟ 'ਚ ਕਨਵਰਟ ਕਰਨ ਵਿੱਚ ਸਫਲ ਨਹੀਂ ਹੋਣਗੇ। ਤਾਂ ਜਦੋਂ ਤੁਹਾਡੇ ਵਾਸਤੇ ਉਹ ਕੋਈ ਚੈਲੰਜ ਨਹੀਂ ਪੰਜਾਬ ਦੇ ਵਿੱਚ, ਮੋਦੀ ਸਾਹਿਬ ਕੋਈ ਚੈਲੰਜ ਨਹੀਂ ਹੈਗੇ, ਪੰਜਾਬ ਦੇ ਲੋਕ ਜਿਹੜੇ ਨੇ ਉਹ ਵੈਸੇ ਹੀ ਉਹਨਾਂ ਦੀ ਵਿਚਾਰਧਾਰਾ ਤੋਂ ਜਿਹੜਾ ਨੇ ਉਹ ਉਹਦੇ ਉਲਟ ਨੇ। ਅਤੇ ਇਸ ਕਰਕੇ ਜਿਹੜਾ ਕਾਂਗਰਸ ਨੇ ਆਪਦੇ ਤੌਰ 'ਤੇ ਇਲੈਕਸ਼ਨ ਲੜੀ ਹੈ ਔਰ Aam Aadmi ਪਾਰਟੀ ਨੇ ਆਪਣੇ ਤੌਰ 'ਤੇ ਲੜੀ ਹੈ। ਜੇਕਰ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਤਾਂ ਹੋ ਸਕਦਾ ਸੀ ਉਹਦੇ 'ਚੋਂ ਸੰਭਾਵਨਾਵਾਂ ਵੱਖਰੀਆਂ ਬਣਦੀਆਂ, ਪਰ ਸਾਨੂੰ ਇਹ ਜ਼ਰੂਰਤ ਨਹੀਂ ਸਮਝੀ। ਸਾਨੂੰ ਲੋਕ ਵੀ ਜਿਹੜੇ ਨੇ ਇਹ ਹਮੇਸ਼ਾ ਕਹਿੰਦੇ ਰਹੇ ਨੇ ਕਿ ਤੁਸੀਂ ਤਕੜੇ ਹੋ ਕੇ ਲੜੋ ਅਤੇ ਲੋਕ ਤੁਹਾਡੇ ਨਾਲ ਨੇ, ਬਾਨਵੇਂ ਐਮ ਐਲ ਏ ਤੁਹਾਨੂੰ ਲੋਕਾਂ ਨੇ ਜਿਤਾਏ ਨੇ, ਤਾਂ ਫਿਰ ਸਾਨੂੰ ਕਿਹੜੀ ਗੱਲ ਦਾ ਖਤਰਾ ਹੈ ਵੀ ਅਸੀਂ ਕਿਸੇ ਨਾਲ ਗੱਠਜੋੜ ਕਰੀਏ।
ਤਾਂ ਤੁਸੀਂ ਹੁਣ ਪਿੰਡਾਂ ਵਿੱਚ ਵੀ ਹੋ ਕੇ ਆਏ ਹੋ ਤੇ ਪਟਿਆਲਾ ਸੀਟ ਤੋਂ ਤੁਹਾਡੇ ਉਮੀਦਵਾਰ ਨੇ ਡਾਕਟਰ ਬਲਵੀਰ ਸਿੰਘ, ਤਾਂ ਕਿੱਦਾਂ ਦਾ ਰਿਸਪੌਂਸ ਹੈ ਜਿਹੜਾ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ? ਕਿਉਂਕਿ ਜਦੋਂ ਬੂਥ ਲੱਗੇ ਹੁੰਦੇ ਆ ਪਾਰਟੀਆਂ ਦੇ ਵੱਖ-ਵੱਖ, ਜਿਹੜੇ ਆ ਉਹਨਾਂ ਨੇ ਟੈਂਟ ਲਗਾਏ ਹੁੰਦੇ ਆ, ਤਾਂ ਉੱਥੇ ਜਿਹੜਾ ਇਕੱਠ ਹੁੰਦਾ ਉਹ ਦੱਸ ਹੀ ਦਿੰਦਾ ਆਪ ਮੁਹਾਰੇ ਕਿ ਆਹ ਪਾਰਟੀ ਨੂੰ ਇੰਨੀ ਜਿਹੜੀ ਆ ਵੋਟ ਪੈ ਰਹੀ ਆ ਜਾਂ ਇੰਨੇ ਲੋਕ ਹਾਲੇ ਵੀ ਪਾਰਟੀ ਦੇ ਪੱਖ 'ਚ ਖੜੇ ਨੇ। ਕਿੱਦਾਂ ਦਾ ਰਿਸਪੌਂਸ ਹੈ ਜਿਹੜਾ ਲੋਕਾਂ 'ਚ ਦੇਖਣ ਨੂੰ ਮਿਲਿਆ?
ਬਿਲਕੁਲ, ਮੈਂ ਸਵੇਰੇ ਆਪਣੇ ਜਿਹੜਾ ਮੇਰਾ ਜਗਤਪੁਰਾ ਪੋਲਿੰਗ ਸਟੇਸ਼ਨ ਜਿੱਥੇ ਮੇਰੀ ਆਪਣੀ ਵੋਟ ਪਈ, ਮੈਂ ਉੱਥੇ ਦੇਖਿਆ ਅਤੇ ਕਿ ਦੂਜੀਆਂ ਧਿਰਾਂ ਦਾ ਕੋਈ ਪੋਲਿੰਗ ਬੂਥ ਹੀ ਹੈ ਨਹੀਂ ਸੀ ਅਤੇ ਸਿਰਫ ਅੰਦਰ ਪੋਲਿੰਗ ਏਜੰਟ ਜ਼ਰੂਰ ਬਿਠਾਏ ਹੋਏ ਸਨ। ਅਤੇ ਮਤਲਬ ਕਿ ਇਸ ਤਰ੍ਹਾਂ ਦਾ ਜਿਹੜਾ ਹੈਗਾ ਕਿ ਫੈਸਲਾ ਭਾਵੇਂ ਲੋਕਾਂ ਨੇ ਕਰਨਾ, ਜੋ ਬਾਹਰੀ ਦ੍ਰਿਸ਼ ਸੀ ਉਹ ਆਪ ਦੇ ਹੱਕ ਵਿੱਚ ਸੀ। ਮੈਂ ਇੱਥੇ ਚੌਰਾ ਪਿੰਡ ਹੈਗਾ ਨਜ਼ਦੀਕ ਪਟਿਆਲਾ ਦੇ, ਉੱਥੇ ਚੱਕਰ ਲਗਾ ਕੇ ਆਇਆ ਔਰ ਇੱਥੇ ਬਹਾਦਰਗੜ੍ਹ ਏਰੀਏ ਦੇ ਹੋਰ ਕੁਛ ਪਿੰਡਾਂ ਦੇ ਵਿੱਚ ਜਾ ਕੇ ਆਇਆ ਔਰ ਬਾਕੀ ਹੋਰ ਸ਼ਹਿਰ ਦੇ ਅੰਦਰ ਕਈ ਬੂਥਾਂ ਦੇ ਉੱਪਰ ਮੈਂ ਹੁਣ ਜਾਣ ਵੀ ਵਾਲਾ। ਔਰ ਇਸ ਤੋਂ ਇਲਾਵਾ ਜਿਹੜੀਆਂ ਬਾਕੀ ਸਾਡੇ ਸੰਗੀ ਸਾਥੀ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ,
ਫੋਨ ਆ ਰਹੇ ਫੋਨ ਆ ਰਹੇ ਹੋਣੇ, ਉਹ ਕਿੱਦਾਂ ਦਾ ਮਾਹੌਲ ਹੈ?
ਜੋ ਸਾਨੂੰ ਰਿਪੋਰਟ ਰਿਪੋਰਟਿੰਗ ਹੋ ਰਹੀ ਹੈ ਉਹ ਉਹਦੇ ਅਨੁਸਾਰ ਜਿਹੜਾ ਹੈਗਾ ਸਾਨੂੰ ਬਹੁਤ ਵੱਡਾ ਜਿਹੜਾ ਇਹਦੇ ਵਿੱਚ ਬੂਸਟ ਮਿਲਣ ਜਾ ਰਿਹਾ ਅਤੇ ਰਿਜ਼ਲਟ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਪੱਖ 'ਚ ਰਹੇਗਾ।
ਤਾਂ ਤੇਰਾਂ ਜ਼ੀਰੋ ਦਾ ਜਿਹੜਾ ਇਸ ਵਾਰ ਟਾਰਗੇਟ ਆ, ਉਹ ਆਮ ਆਦਮੀ ਪਾਰਟੀ ਨੇ ਰੱਖਿਆ ਤੇ ਅੱਜ VOTING ਹੋ ਰਹੀ ਹੈ ਤੇ ਚਾਰ ਤਰੀਕ ਨੂੰ ਨਤੀਜੇ ਆ ਜਿਹੜੇ ਆਉਣੇ ਨੇ, ਤੇ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਇਸ ਵਾਰ ਲੋਕਾਂ ਦਾ ਕਿੰਨਾ ਕੁ ਮਨ ਜਿੱਤਣ 'ਚ ਕਾਮਯਾਬ ਹੋਈ ਹੈ। ਕੈਮਰਾਮੈਨ ਲੱਕੀ ਦੇ ਨਾਲ ਸਤਨਾਮ ਸਿੰਘ ਬਠੋਈ, on air.